ਤੇ ਪੱਗਾਂ ਲੱਥੀਆਂ, ਪੱਗਾਂ ਲੱਥ ਕੇ ਬੜੀਆਂ ਉੱਥੇ ਝਗੜੇ ਹੋਏ।
ਹੂੰ
ਤੇ ਜਿਹੜੀ ਸ਼੍ਰੋਮਣੀ ਕਮੇਟੀ ਹਰਿਆਣਾ ਵੱਖਰੀ ਹੋਂਦ ਵਿੱਚ ਆਈ, ਉਹ ਉਹਨੂੰ ਛੱਜ ਤਾਂ ਬੋਲੇ, ਸ਼ਾਨ ਨਹੀਂ ਕਿਉਂ ਬੋਲੇ?
ਜੀ ਜੀ।
ਉਹ ਗੁਰਚਰਨ ਨੂੰ ਮੈਂ ਪੁੱਛਣਾ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਜੀ, Lokan Di Awaaz Tv channel ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ।
ਜੀ ਆਇਆਂ ਨੂੰ, ਧੰਨਵਾਦ ਆਪਦਾ ਜੀ ਬਹੁਤ ਬਹੁਤ।
ਸੋ ਦਰਸ਼ਕੋ, ਸਾਡੇ ਨਾਲ ਅੱਜ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਲਖਬੀਰ ਸਿੰਘ ਮਹਾਲਮ ਨੇ। ਸੋ ਜਿਸ ਤਰ੍ਹਾਂ ਹਮੇਸ਼ਾ ਹੀ ਪਖੰਡਵਾਦ ਦੇ ਬਰਖਲਾਫ ਹਮੇਸ਼ਾ ਆਵਾਜ਼ ਚੁੱਕਦੇ ਨੇ ਤੇ ਖੜਦੇ ਨੇ ਹਿੱਕ ਤਾਣ ਕੇ। ਸੋ ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਜਿੱਥੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਕਾਸ਼ ਕੀਤਾ ਜਾਂਦਾ ਹੈ, ਜ਼ਿਆਦਾਤਰ ਸਾਡੇ ਦੇਸ਼ ਦੇ ਵਿੱਚ ਸੈਂਕੜੇ ਹੀ ਗੁਰਦੁਆਰਾ ਹੈਗੇ ਨੇ ਜਿਨ੍ਹਾਂ ਦੇ ਵਿੱਚ ਸਨਾਤਨ ਮਤ ਜਿਹੜੀ ਜ਼ਿਆਦਾ ਉਹਦੀ ਵਰਤੋਂ ਕੀਤੀ ਜਾ ਰਹੀ ਹੈ, ਮਹੰਤਾਂ ਦੀ ਪੂਜਾ ਕੀਤੀ ਜਾ ਰਹੀ ਹੈ। ਇੱਕ ਪਾਸੇ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਜਾਂਦਾ, ਇੱਕ ਪਾਸੇ ਮਹੰਤ ਆਪਦਾ ਠਾਠ ਬਾਠ ਲਾ ਕੇ ਬੈਠਦੇ ਨੇ ਬਰਾਬਰ। ਸੋ ਦੋਸਤੋ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਆ ਜੇ ਤੇ ਨਾਲੇ ਇਸ ਵੀਡੀਓ ਤੇ ਕਮੈਂਟ ਵੀ ਕਰਿਆ ਜੇ। ਸੋ ਪ੍ਰਧਾਨ ਸਾਹਿਬ, ਸਵਾਲ ਬਹੁਤ ਵੱਡੇ ਹੈਗੇ ਨੇ। ਸੋ ਪਹਿਲਾ ਸਵਾਲ ਹੈਗਾ ਕਿ ਪਾਣੀਪਤ ਦੇ ਵਿੱਚ ਜੋ ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀ,
ਜੀ। ਹਾਂ ਬਿਲਕੁਲ, ਹਾਂਜੀ ਹਾਂਜੀ।
ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਇੱਕ ਸਾਧ ਜਿਹੜਾ ਗੱਦੀ ਲਗਾ ਕੇ ਬੈਠਾ ਹੋਇਆ ਹੈ ਤੇ ਜਿਹੜੀਆਂ ਸੰਗਤਾਂ ਨਾਲ ਦੀਆਂ ਹੈਗੀਆਂ ਨੇ ਗੁਰਦੁਆਰਾ ਸਾਹਿਬ ਵਿੱਚ ਬੈਠੀਆਂ ਨੇ, ਉਹ ਵੀ ਕੁਰਸੀਆਂ ਤੇ ਬਿਲਕੁਲ ਸਜ ਧਜ ਕੇ ਬੈਠੀਆਂ ਹੋਈਆਂ ਨੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਘੋਰ ਬੇਅਦਬੀ ਕੀਤੀ ਜਾ ਰਹੀ ਹੈ ਤੇ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਸੀ। ਬਾਕੀ ਤੁਸੀਂ ਇਸ ਤੇ ਕੀ ਐਕਸ਼ਨ ਲਿਆ ਸੀਗਾ ਜੀ?
ਬਿਲਕੁਲ। ਵੇਖੋ, ਕਦੋਂ ਵੀਡੀਓ ਆਈ ਉਹ ਵੇਖੀ, ਪਾਣੀਪਤ ਦੇ ਵਿੱਚ ਗੁਰਦੁਆਰਾ ਸਾਹਿਬ ਆ, ਡੇਰਾ ਬਣਿਆ, ਉਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਨੇ, ਨਾਲ ਹੀ ਮੰਦਿਰ ਹਨੂੰਮਾਨ ਦਾ ਬਣਿਆ ਮੰਦਿਰ ਬਣਿਆ ਹੋਇਆ ਹੈ, ਜੋ ਕਿ ਇੱਕ ਹਿੰਦੂ ਮਤ ਦਾ ਸਿਰੋਂ ਨੰਗਾ ਰੋਡਾ ਘੋਡਾ ਸਾਧ ਬੜੀ ਉੱਚੀ ਗੱਦੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਲਾ ਕੇ ਬੈਠਾ ਹੋਇਆ ਹੈ, ਤੇ ਕਿਹੜੇ ਉਹਦੇ ਚੇਲੇ ਚਾਕੜੇ ਨੇ ਉਹਦੇ ਆਸੇ-ਪਾਸੇ ਬੈਠੇ ਹੋਏ ਨੇ।
ਜੀ ਜੀ। ਹੂੰ ਹਾਂਜੀ। ਜੀ ਜੀ।
ਤੇ ਜਦੋਂ ਵੀਡੀਓ ਆਈ ਗੱਲ ਵੀ ਕਰੀ, ਪਰ ਉੱਥੇ ਸਿੰਘ ਗਏ ਹਰਿਆਣੇ 'ਚ, ਕਦੋਂ ਵੇਖੀ ਬੜਾ ਮਨ ਦੁਖੀ ਹੋਇਆ ਵੀ ਦੋ ਜਹਾਨ ਦਾ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੋਈ ਗੱਦੀਆਂ ਲਾ ਕੇ ਬਹਿਣ। ਤੇ ਸਾਡੀ ਪੰਜਾਬ ਦੀ ਧਰਤੀ ਤੇ ਇਹਦੇ ਤੇ ਮੈਂ ਹਰਿਆਣਾ ਕਮੇਟੀ ਨੂੰ ਸਵਾਲ ਕਰਾਂਗਾ।
ਜੀ ਜੀ।
ਜਿਹੜੀ ਹਰਿਆਣੇ ਦੀ ਕਮੇਟੀ ਆ, ਉਹ ਕਹਿੰਦੇ ਵੀ ਹਰਿਆਣੇ ਦੇ ਗੁਰਦੁਆਰਿਆਂ ਦੀ ਨਹੀਂ ਸੇਵਾ ਸਾਂਭ ਸੰਭਾਲ ਹੁੰਦੀ।
ਜੀ ਜੀ। ਜੀ ਜੀ।
ਉਹਨਾਂ ਇੱਕ ਬੜਾ ਦਬਾਅ ਬਣਾ ਕੇ ਬੜਾ ਲੰਮੇ ਸਮੇਂ ਤੋਂ ਮੰਗ ਸੀ ਕਿ ਵੱਖਰੀ ਹਰਿਆਣਾ ਕਮੇਟੀ ਬਣਾਈ ਉਹਨਾਂ।
ਜੀ ਜੀ।
ਉਹ ਹਰਿਆਣਾ ਕਮੇਟੀ ਵੱਖਰੀ ਬਣੀ, ਸਾਰਾ ਕੁਝ ਬਣ ਗਿਆ।
ਜੀ ਜੀ।
ਫਿਰ ਜੇ ਹਰਿਆਣੇ ਵਿੱਚ ਇਹੋ ਜਿਹੀ ਘਟਨਾ ਵਾਪਰਨ, ਦੋ ਜਹਾਨ ਦੇ ਮਾਲਕ ਦੇ ਬਰਾਬਰ ਕੋਈ ਗੱਦੀਆਂ ਲਾ ਕੇ ਬੈਠੇ, ਤੇ ਫਿਰ ਕਮੇਟੀਆਂ ਨਵੀਆਂ ਬਣਾਉਣ ਦਾ ਕੋਈ ਵਾਅਦਾ, ਕੋਈ ਫਾਇਦਾ ਨਹੀਂ ਕੌਮ ਨੂੰ ਮਿਲਦਾ।
ਜੀ।
ਕਮੇਟੀ ਨਵੀਂ ਬਣਾਉਣ ਦਾ ਮਤਲਬ ਇਹ ਹੈ ਵੀ ਹਰਿਆਣੇ ਦੇ ਸਿੱਖੀ ਦਾ ਕਿਹੜੇ ਦਰਬਾਰ ਸਾਹਿਬ ਵਾਲੇ ਨਹੀਂ ਪਹੁੰਚਦੇ, ਉੱਥੇ ਪ੍ਰਚਾਰ ਕਰਨ ਲੱਗ ਕੇ ਜਾ ਕੇ ਸਿੱਖੀ ਦਾ, ਤੇ ਜਿਹੜੇ ਲੋਕਾਂ ਨੂੰ ਉਹਨਾਂ ਨਹੀਂ ਕੀਤਾ, ਪਰ ਉਹਨਾਂ ਦੇ ਕਾਰ ਵੀ ਚੱਲ ਰਹੀ ਹੈ।
ਜੀ ਜੀ।
ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਹਰਿਆਣਾ, ਉੱਥੇ ਗੱਲਬਾਤ ਚੱਲ ਰਹੀ ਆ ਉਹਨਾਂ ਨਾਲ ਸਾਰਿਆਂ ਨਾਲ, ਜਿਹੜੀ ਬਣਦੀ ਕਾਰ ਵੀ ਕਰਾਵਾਂਗੇ।
ਜੀ ਜੀ।
ਉੱਥੇ ਦੋ ਵਾਰ ਸਾਡੇ ਸਿੰਘ ਜਾ ਕੇ ਵੀ ਆਏ ਨੇ, ਫਿਰ ਅਸੀਂ ਵੀ ਜਾ ਕੇ ਉੱਥੇ ਕਾਰ ਵੀ ਜਿਹੜੀ ਚਾਰ ਚੁਫੇਰੇ ਗੱਲ ਚੱਲ ਰਹੀ, ਵੱਡੇ ਲੈਵਲ ਤੇ ਚੱਲ ਰਹੀ ਆ।
ਹਾਂਜੀ।
ਤੇ ਗੱਲ ਹੋਵੇਗੀ, ਕਾਰਵਾਈ ਹੋਵੇਗੀ ਜੀ, ਕਰਾਵਾਂਗੇ ਲਾਜ਼ਮੀ। ਜੇ ਕਮੇਟੀ ਨਾ ਕਰਾਵੇ, ਅਸੀਂ ਲਾਜ਼ਮੀ ਕਰਾਵਾਂਗੇ ਜੀ।
ਪ੍ਰਧਾਨ ਸਾਹਿਬ, ਇੱਕ ਸਵਾਲ ਬਹੁਤ ਵੱਡਾ ਹੈਗਾ ਕਿ ਜਦੋਂ ਬੇਅਦਬੀਆਂ ਦੀ ਗੱਲ ਹੁੰਦੀ ਹੈ ਤਾਂ ਬੇਅਦਬੀਆਂ ਦੇ ਵਿੱਚ ਫਿਰ ਉਹ ਪੁਰਾਣੀਆਂ ਗੱਲਾਂ ਵੀ ਉੱਠਦੀਆਂ ਨੇ।
ਹੂੰ ਹੂੰ ਹੂੰ
SGPC ਦੇ ਗੁਰਚਰਨ ਸਿੰਘ ਗਰੇਵਾਲ ਨੇ ਇੱਕ ਬੜਾ ਵੱਡਾ ਸਵਾਲ ਕੀਤਾ ਸੀ, ਕਹਿੰਦੇ ਵੀ ਅੱਜ ਉਹ ਕਿੱਥੇ ਨੇ ਚੋਲਿਆਂ ਵਾਲੇ, ਅੱਜ ਉਹ ਕਿੱਥੇ ਨੇ ਜਿਹੜੇ ਸਿੱਖੀ ਲਿਬਾਸ ਦੇ ਵਿੱਚ ਹੈਗੇ ਨੇ, ਅੱਜ ਉਹ ਗੱਲ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਕਿਉਂ ਨਹੀਂ ਕਰਦੇ?
ਹੂੰ
ਕਹਿੰਦੇ ਵੀ ਅੱਜ ਕਿਹੜੀ ਖੁੱਡ 'ਚ ਲੁਕੇ ਹੈ। ਇੱਥੇ ਇੱਕ ਸਵਾਲ ਹੁਣ ਬਹੁਤ ਵੱਡਾ ਹੈਗਾ ਵੀ ਚੇਅਰਮੈਨ ਜਿਹੜੇ ਹੈਗੇ ਨੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਜਥੇਦਾਰ ਬਾਬਾ ਬਲਜੀਤ ਸਿੰਘ ਜੀ, ਕੀ ਉਹਨਾਂ ਵੱਲੋਂ ਇਸ ਟਾਈਮ ਜਿਹੜੀਆਂ ਬੇਅਦਬੀਆਂ ਹੁੰਦੀਆਂ ਨੇ, ਜਿਵੇਂ ਸਾਧ ਦੀ ਆਪਾਂ ਗੱਲ ਕਰਦੇ ਹਾਂ, ਤੇ ਇਹਨਾਂ ਦਾ ਕੋਈ ਬਿਆਨ ਆਇਆ?
ਹੂੰ ਹੂੰ ਹੂੰ। ਵੇਖੋ, ਮੇਰੀ ਬਲਜੀਤ ਸਿੰਘ ਦਾਦੂਵਾਲ ਨਾਲ ਗੱਲ ਵੀ ਖੁਦ ਹੋਈ ਸੀ ਫੋਨ ਤੇ, ਕਹਿੰਦਾ ਮੈਂ ਕਾਰਵਾਈ ਕਰਾਉਣਾ, ਪਰ ਕੋਈ ਬਿਆਨ ਮੈਂ ਨਹੀਂ ਵੇਖਿਆ ਕੋਈ ਦਿੱਤਾ, ਮੇਰੇ ਸਾਹਮਣੇ ਨਹੀਂ ਆਇਆ। ਜਿਹੜੀ ਗੱਲ ਗੁਰਚਰਨ ਗਰੇਵਾਲ ਦੀ, ਉਹ ਉਹਨੂੰ ਛੱਜ ਤਾਂ ਬੋਲੇ, ਸ਼ਾਨੀ ਕਿਉਂ ਬੋਲੇ?
ਜੀ ਜੀ।
ਉਹ ਗੁਰਚਰਨ ਨੂੰ ਮੈਂ ਪੁੱਛਣਾ ਵੀ ਤੁਹਾਡੀ ਸਰਕਾਰ ਵਿੱਚ ਦੋ ਜਹਾਨ ਦਾ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਦੀ ਗਲੀਆਂ ਚ ਅੰਕ ਖਿਲਾਰੇ ਗਏ, ਤੇ ਉਹ ਉਦੋਂ ਕਿੱਥੇ ਕਿਹੜੀ ਖੁੱਡ 'ਚ ਵੜਿਆ ਸੀਗਾ?
ਹੂੰ ਹੂੰ
ਤੁਹਾਡੇ ਕਹਿਣ ਤੇ ਕੋਟਕਪੂਰਾ ਚੌਂਕ 'ਚ ਗੋਲੀ ਚੱਲੀ, ਦੋ ਸਿੰਘ ਸ਼ਹੀਦ ਕੀਤੇ ਗਏ, ਤੇ ਕਿਹੜੇ ਬਾਅਦ ਵਿੱਚ ਸੌਦਾ ਸਾਧ ਨੂੰ ਬਚਾਉਣ ਦੀ ਖਾਤਰ ਗੁਰੂ ਦੀ ਗੋਲਕ ਤੇ ਜੋ 90 ਲੱਖ ਦੇ ਹਥਿਆਰ ਦਿੱਤੇ ਗਏ, ਉਹ ਕਿੰਨੇ ਦਿੱਤੇ ਸੀ?
ਹੂੰ। ਜੀ ਜੀ। ਜੀ ਜੀ। ਜੀ ਜੀ।
ਅਕਾਲ ਤਖਤ ਸਾਹਿਬ ਨੂੰ ਨੀਵਾਂ ਦਿਖਾਉਣ ਦੀ ਖਾਤਰ ਆਪਦੀ ਕੋਠੀ ਬਣਾ ਕੇ ਪ੍ਰਕਾਸ਼ ਸਿੰਘ ਬਾਦਲ ਨੇ ਸਰਸੇ ਨੂੰ ਮਾਫੀ ਦਵਾਈ, ਤੇ ਉਦੋਂ ਕਿੱਥੇ ਹੈ, ਕਿਹੜੀ ਖੁੱਡ 'ਚ ਵੜਿਆ ਗੁਰਚਰਨ ਗਰੇਵਾਲ, ਅੱਜ ਗੱਲਾਂ ਕਰਦਾ ਹੈ।
ਹੂੰ।
ਇਹ ਗੱਲਾਂ ਸਾਰੀਆਂ ਹੈਗੀਆਂ ਵੀ ਇਹ ਗੱਲਾਂ ਜੋ ਮਰਜ਼ੀ ਕਰੀ ਜਾਣ, ਤੁਸੀਂ ਦੁੱਧ ਨਾਲ ਧੋਤੇ ਨਹੀਂ ਬਣ ਸਕਦੇ। ਜਿਹੜੀ ਤੁਸੀਂ ਕੌਮ ਦਾ ਕਿੰਨਾ ਨੁਕਸਾਨ ਕੀਤਾ, ਇਹ ਗਰੇਵਾਲ ਨੂੰ ਮੈਂ ਕਹਿਣਾ ਚਾਹੁੰਦਾ ਵੀ ਇੰਨਾ ਬਦਾਲੀ ਵੀ ਨਹੀਂ ਕੀਤਾ ਕੌਮ ਦਾ, ਇੰਨਾ ਨਾਦਰ ਸ਼ਾਨ ਨਹੀਂ ਕੀਤਾ ਜਿੰਨਾ ਤੁਸੀਂ ਕਰਤਾ ਕੌਮ ਦਾ ਨੁਕਸਾਨ। ਤੇ ਕੌਮ ਨੂੰ ਕਿੰਨਾ ਥੱਲੇ, ਜਿਹੜੇ ਸਾਡੇ ਕੌਮ ਦੇ ਪ੍ਰਚਾਰਕ ਸੀ ਉਹਨਾਂ ਨੂੰ ਅਕਾਲ ਤਖਤ ਤੋਂ ਛਕਾਤਾ ਇਹਨਾਂ ਨੇ RS ਦੇ ਪਿੱਛੇ ਲੱਗ ਕੇ, RS ਦੇ ਕਹਿਣ ਤੇ ਦਰਸ਼ਨ ਸਿੰਘ ਪ੍ਰੋਫੈਸਰ ਏਡਾ ਵਿਦਵਾਨ ਸੀ ਕੌਮ ਦਾ, ਤੇ ਉਹੋ ਜਿਹੇ ਬੰਦਿਆਂ ਨੂੰ ਪੰਥ ਦੇ ਵਿੱਚ ਛੇਕਤਾ।
ਜੀ ਜੀ। ਜੀ ਜੀ।
ਕਿਹੜੇ ਹੋਰ ਪ੍ਰਚਾਰਕ ਸੀ ਕੌਮ ਦਾ, ਉਹਨੂੰ ਛੇਕਤਾ ਸਾਰੇ ਪ੍ਰਚਾਰਕਾਂ ਨੂੰ ਇਹਨਾਂ, ਤੇ ਕਿਹੜੇ RS ਦੇ ਦੱਲੇ ਦਲਾਲ ਨਾਲ ਕੇ ਲੈ ਕੇ ਅੱਗੇ ਲਾਤੇ ਸਾਰੇ।
ਜੀ ਜੀ। ਜੀ ਜੀ।
ਇਹ ਗੱਲ ਹੈਗੀ ਵੀਰ ਜੀ, ਇਸ ਮਸਲੇ ਦੇ ਮੈਂ ਗੁਰਚਰਨ ਨੂੰ ਜਵਾਬ ਦੇਣਾ ਚਾਹੁੰਦਾ ਗਰੇਵਾਲ ਨੂੰ ਤੁਹਾਡੇ ਚੈਨਲ ਰਾਹੀਂ।
ਜੀ ਜੀ। ਪ੍ਰਧਾਨ ਲਖਬੀਰ ਸਿੰਘ ਮਹਾਲਮ ਸਾਹਿਬ, ਜਿਹੜਾ ਗੁਰੂ ਹਰਸਹਾਏ ਦਾ ਗੱਲ ਹੈਗੀ ਹੈ ਪਖੰਡਵਾਦ ਗੁਰਦੁਆਰਾ ਬੇਰ ਸਾਹਿਬ ਦੇ ਵਿੱਚ, ਤੇ ਉਹਦੀਆਂ ਵੀਡੀਓ ਵੀ ਵਾਇਰਲ ਹੋਈਆਂ ਸੀਗੀਆਂ, ਉੱਥੇ ਕਹਿੰਦੇ ਵੀ ਮਹੰਤਾਂ ਦੀਆਂ ਫੋਟੋਆਂ ਲਾ ਕੇ ਹਿੰਦੂ ਮਤ ਦਾ ਪ੍ਰਚਾਰ ਕੀਤਾ ਜਾਂਦਾ ਹੈ, ਜੋ ਕਿ ਗੁਰੂ ਸਾਹਿਬ ਨੇ ਬਿਲਕੁਲ ਮਨ ਮਤ ਤੋਂ ਸਿੱਖਾਂ ਨੂੰ ਵਰਜਿਆ ਹੈ,
ਹੂੰ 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 ਹੂੰ।
ਤੇ ਉਸ ਬਾਰੇ ਤੁਹਾਡਾ ਕੀ ਸਟੈਂਡ ਹੈ ਜੀ?
ਵੇਖੋ, ਗੁਰਦੁਆਰਾ ਬੇਰ ਸਾਹਿਬ ਉੱਥੇ ਬਣਿਆ, ਮੈਂ ਖੁਦ ਜਾ ਕੇ ਵੇਖਿਆ, ਜਾ ਕੇ ਕਿਤੋਂ ਵੇਖਿਆ ਜਾ ਕੇ, ਇੱਕ ਤਾਂ ਉੱਥੇ ਗੁਰੂ ਦੇ ਬਰਾਬਰ ਬੇਰੀ ਦੀ ਪੂਜਾ ਹੋ ਰਹੀ ਹੈ, ਰੁੱਖਾਂ ਦੀ ਪੂਜਾ ਹੋ ਰਹੀ ਆ।
ਜੀ।
ਇਹ ਦੂਸਰੇ ਪਾਸੇ ਉੱਥੇ ਉਹਨਾਂ ਦੇ ਵੱਡਿਆਂ ਦੀਆਂ ਫੋਟੋ ਲੱਗੀਆਂ ਹੋਈਆਂ ਨੇ, ਗੁਰਦੁਆਰਾ ਸਾਹਿਬ ਦੀ ਪੂਜਾ ਹੋ ਰਹੀ ਹੈ, ਅਗਲੇ ਪਾਸੇ ਨਾਲ ਹੀ ਚਿਰਾਗ ਜਗ ਰਹੇ ਨੇ।
ਜੀ ਜੀ।
ਉਹ ਤੋਂ ਅਗਲੇ ਪਾਸੇ ਇੱਕ ਮੰਦਿਰ ਬਣਿਆ ਕਿਸੇ ਉਹਨਾਂ ਦੇ ਵੱਡੇ ਦਾ, ਉਹਦੇ ਅੱਗੇ ਵੀ ਗੋਲਕ ਪਿਆ, ਟੱਲ ਖੜਕ ਰਹੇ ਗੁਰੂ ਘਰ ਦੇ ਵਿੱਚ, ਤੇ ਉਹਨਾਂ ਪ੍ਰਧਾਨ ਨਾਲ ਗੱਲ ਕੀਤੀ ਸੀ, ਪਰ ਉਹਨੇ ਕੋਈ ਠੋਸ ਜਵਾਬ ਦਿੱਤਾ ਨੀਗਾ।
ਹੂੰ।
ਹੁਣ ਕੱਲ੍ਹ ਨੂੰ ਅਸੀਂ ਸਾਰੀਆਂ ਜਥੇਬੰਦੀਆਂ ਇੱਥੋਂ ਫਿਰੋਜ਼ਪੁਰ ਦੀਆਂ, ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ, ਇੰਟਰਨੈਸ਼ਨਲ ਪੰਥਕ ਦਲ ਤੇ ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ ਕਲਗੀਧਰ ਹਮ ਸੰਚਾਰ ਜੱਥਾ, ਏਕ ਨੂਰ ਖਾਲਸਾ ਫੌਜ, ਸਾਰੇ ਜਥੇਬੰਦੀਆਂ ਜਾ ਰਹੀਆਂ ਉੱਥੇ, ਹੋਰ ਵੀ ਸਿੱਖ ਸੰਗਤਾਂ ਨਾਲ ਜਾ ਰਹੀਆਂ ਨੇ ਤੇ ਕਿਹੜੀ ਬਣਦੀ ਕਾਰਵਾਈ ਕਰਾਂਗੇ ਉੱਥੇ ਜੀ, ਕਰਾਵਾਂਗੇ ਜੀ ਉਹਨਾਂ ਦੇ।
ਜੀ ਜੀ, ਕੱਲ੍ਹ ਕਿੰਨੇ ਕੁ ਵਜੇ ਦਾ ਟਾਈਮ ਹੈਗਾ ਜੀ?
ਕੱਲ੍ਹ ਤਕਰੀਬਨ 11 ਵਜੇ ਜਾਵਾਂਗੇ ਉੱਥੇ ਜੀ, 11 ਕੁ ਵਜੇ ਪਹੁੰਚਾਂਗੇ ਭਾਈ ਸਾਹਿਬ ਉੱਥੇ ਜੀ।
ਪ੍ਰਧਾਨ ਸਾਹਿਬ, ਜਿਸ ਤਰ੍ਹਾਂ ਸਿੱਖ ਕੌਮ ਦੀ SGP ਸਿਰਮੌਰ ਕਮੇਟੀ ਹੈਗੀ ਹੈ, ਜਿਹਨੂੰ ਆਪਾਂ SGPC ਕਹਿੰਦੇ ਹਾਂ, ਕੀ ਇਹਨਾਂ ਦੀਆਂ ਜ਼ਿੰਮੇਵਾਰੀਆਂ ਨਹੀਂ ਬਣਦੀਆਂ ਵੀ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੈ ਉੱਥੇ ਪਖੰਡਵਾਦ ਹੁੰਦਾ, ਸਨਾਤਨ ਮਤ ਦਾ ਪ੍ਰਚਾਰ ਕੀਤਾ ਜਾਂਦਾ, ਸਾਧ ਜਿਹੜੇ ਨੇ, ਮਹੰਤ ਜਿਹੜੇ ਨੇ, ਉਹ ਗੁਰੂ ਸਾਹਿਬ ਜੀ ਦੇ ਬਰਾਬਰ ਗੱਦੀਆਂ ਲਗਾ ਕੇ ਬੈਠਦੇ ਨੇ, ਕੀ ਅੱਜ ਤੱਕ ਇਹਨਾਂ ਨੇ ਕੋਈ ਐਕਸ਼ਨ ਕੀਤਾ, ਇਹਨਾਂ ਨੇ ਕੋਈ ਕਾਰਵਾਈ ਕੀਤੀ ਹੈ?
ਹਾਂਜੀ ਹਾਂਜੀ। ਵੇਖੋ, ਕਾਰਵਾਈ ਉਹਨਾਂ ਕਾਹਦੀ ਕਰਨੀ ਹੈ ਜਦੋਂ ਕਿ ਸਾਡੀ ਸ਼ਹੀਦਾਂ ਦੀ ਸੰਸਥਾ ਹੀ ਸਾਡੇ ਵੱਡਿਆਂ ਨੇ ਖੂਨ ਡੋਲ ਕੇ ਸ਼੍ਰੋਮਣੀ ਕਮੇਟੀ ਬਣਾਈ ਸੀ।
ਹਾਂਜੀ।
ਫਿਰ ਜਦੋਂ ਬਾਦਲ ਦੀ ਝੋਲੀ ਵਿੱਚ ਪੈ ਗਈ, ਬਾਦਲ ਦੇ ਕੋਠੀ ਵਿੱਚ ਜਾ ਕੇ ਹੁਕਮਨਾ ਜਾਰੀ ਹੋਣ ਲੱਗ ਗਏ, ਫਿਰ ਉਹਨੇ ਕਾਰਵਾਈ ਕਾਹਦੀ ਕਰਨੀ ਸੀ? ਉਹ ਤਾਂ ਕਿੱਥੇ ਮਨਮੱਤਾਂ ਨੂੰ ਆਪ ਡੇਰਿਆਂ ਦੇ ਜਾ ਕੇ ਪ੍ਰਕਾਸ਼ ਸਿੰਘ ਬਾਦਲ ਮੱਥੇ ਟੇਕਦਾ, ਕਦੀ ਰਾਮ ਰਹੀਮ ਕੋਲ ਜਾਂਦਾ, ਕਦੀ ਆਸ਼ੂਤੋਸ਼ ਦੇ ਮੱਥੇ ਟੇਕਦਾ, ਕਦੀ ਭਨਿਆਰੇ ਵਾਲੇ ਦੇ ਟੇਕਦਾ ਜਾ ਕੇ।
ਜੀ
ਤੇ ਉਸ ਕਮੇਟੀ ਕਿਹੜੀ ਬਾਦਲਾਂ ਦੀ ਖੇਲ ਬਣੀ ਹੋਈ ਹੈ, ਉਹ ਕਾਰਵਾਈ ਕਿਵੇਂ ਕਰੇਗੀ ਗੁਰੂ ਘਰ ਦੀ, ਕਿਵੇਂ ਗੱਲ ਕਰ ਸਕਦੀ ਗੁਰੂ ਘਰ ਦੀ?
ਜੀ
ਉਹ ਉਹਨਾਂ ਕਾਹਦੀ ਗੱਲ ਕਰਨੀ ਹੈ? ਉਹ ਤਾਂ ਆਪ ਜਾ ਕੇ ਮਨਮੱਤਾ ਕਰਾਉਂਦੇ ਨੇ। ਉਹਨਾਂ ਦੇ ਮੈਂਬਰ ਕਿਹੜੇ ਸ਼੍ਰੋਮਣੀ ਕਮੇਟੀ ਜਾ ਕੇ ਨਾਮ ਚਰਚਾ ਜਾ ਕੇ ਹਿੱਸਾ ਲੈਂਦੇ ਆ।
ਜੀ ਜੀ।
ਇਹ ਗੱਲ ਕਿਹੜੀ ਹੈਗੀ ਹੈ ਵੀ ਸ਼੍ਰੋਮਣੀ ਕਮੇਟੀ ਨੇ ਕਾਰਵਾਈ ਕਰਨੀ ਸੀ, ਸਾਨੂੰ ਕੀ ਲੋੜ ਸੀ ਵੀਰੇ ਕਿਰਪਾਨਾਂ ਚੁੱਕ ਕੇ ਬਾਹਰ ਜਾ ਕੇ ਲੜਾਈਆਂ ਕਰਨ ਦੀ? ਸਾਨੂੰ ਕੀ ਲੋੜ ਸੀ ਵੀ ਜਾ ਕੇ ਕੰਮ ਕਰਨ ਦੀ? ਜੇ ਸ਼੍ਰੋਮਣੀ ਕਮੇਟੀ ਕਾਰਵਾਈ ਕਰਦੀ ਹੁੰਦੀ ਤੇ ਹਰ ਪਿੰਡ ਗੁਰੂ ਨੇ ਗੁਰੂ ਗ੍ਰੰਥ ਸਾਹਿਬ ਦੇ ਲੜ ਸਾਨੂੰ ਕਲਗੀਧਰ ਪਾਤਸ਼ਾਹ 1708 ਵਿੱਚ ਲਾ ਗਿਆ, ਗੁਰੂ ਮਾਨਿਓ ਗ੍ਰੰਥ ਸਾਹਿਬ ਸਿੱਖਣ ਕੋ ਹੁਕਮ ਹੈ ਪ੍ਰਗਟ ਗੁਰਾਂ ਕੀ ਦੇਹ।
ਜੀ ਜੀ।
ਤੇ ਸਾਡੀ ਸਿੱਖ ਰਹਿਤ ਮਰਯਾਦਾ ਦੇ ਵਿੱਚ ਸਾਫ਼ ਲਿਖਿਆ ਹੋਇਆ ਹੈ ਵੀ ਗੁਰੂ ਦੇ ਬਰਾਬਰ ਕਿਸੇ ਦੀ ਪੂਜਾ ਨਹੀਂ ਹੋ ਸਕਦੀ, ਗੁਰੂ ਦੇ ਬਰਾਬਰ ਕੋਈ ਗੱਦੀ ਨਹੀਂ ਲਾ ਸਕਦਾ। ਦੋ ਜਹਾਨ ਦੇ ਮਾਲਕ ਇੱਥੋਂ ਤੀਕਰ ਅੱਜ ਤੋਂ ਪਹਿਲਾਂ ਕੋਈ ਨਾਲ ਜਪਜੀ ਸਾਹਿਬ ਪ੍ਰਕਾਸ਼ ਕਰਨ ਲਈ ਉਹ ਵੀ ਸਿੱਖ ਰਹਿਤ ਮਰਯਾਦਾ ਨਹੀਂ ਕਰ ਸਕਦੇ ਗੁਰੂ ਦੇ ਬਰਾਬਰ। ਉੱਥੇ ਇਕੱਲੀ ਗੁਰੂ ਸਾਹਿਬ ਦੀ ਬਾਣੀ ਚੱਲੇ ਤੇ ਇੱਥੇ ਨਾਲ ਗੁਰੂ ਦੇ ਬਰਾਬਰ ਫੋਟੋ ਲੱਗੀਆਂ ਹੋਈਆਂ ਨੇ, ਮੰਦਿਰ ਬਣੇ ਹੋਏ ਨੇ, ਹੋਰ ਉੱਥੇ ਮਹੰਤਾ ਦੀ ਪੂਜਾ ਹੋ ਰਹੀ ਆ, ਕਿਹੜੇ ਦੂਜੇ ਵਿਹਲੜ ਸਾਧ ਆ, ਇਹ ਗੁਰੂ ਦੇ ਬਰਾਬਰ ਮੱਥੇ ਟਿਕਾ ਰਹੇ ਬਹਿ ਕੇ ਉੱਥੇ ਇਹਨਾਂ ਦੀਆਂ ਗੱਦੀਆਂ ਲੱਗੀਆਂ ਹੋਈਆਂ ਨੇ।
ਜੀ ਜੀ
ਤੇ ਸ਼੍ਰੋਮਣੀ ਕਮੇਟੀ ਅੱਖਾਂ ਕਬੂਤਰ ਵਾਂਗੂ ਅੱਖਾਂ ਮੀਚ ਕੇ ਸੁੱਤੀ ਪਈ ਆ।
ਜੀ
ਕਿਹੜੇ ਮੈਂਬਰ ਨੇ ਸ਼੍ਰੋਮਣੀ ਕਮੇਟੀ ਬਣੇ ਹੋਏ ਨੇ, ਉਹਨਾਂ ਨੇ ਕੌਮ ਦਾ ਪ੍ਰਚਾਰ ਕਰਨਾ ਸੀ, ਪਿੰਡ ਪਿੰਡ ਜਾ ਕੇ ਲੋਕਾਂ ਨੂੰ ਜਾਗਰਤ ਕਰਨਾ ਸੀ, ਸਿੱਖੀ ਨਾਲ ਜੋੜਨਾ ਸੀ, ਅੰਮ੍ਰਿਤ ਸੰਚਾਰ ਕਰਾਉਣਾ ਸੀ ਮੈਂਬਰਾਂ ਨੇ।
ਜੀ ਜੀ।
ਪਰ ਉਹ ਕਿੱਥੇ ਬਾਦਲ ਦੀ ਰੈਲੀ ਹੁੰਦੀ ਉੱਥੇ ਸਾਰੇ ਪਹੁੰਚ ਜਾਂਦੇ ਆ, ਉਹ ਬਾਦਲ ਦੀਆਂ ਵੋਟਾਂ ਮੰਗਣ ਜਾਂਦੇ ਆ, ਪਰ ਗੁਰੂ ਦੀ ਗੱਲ ਉਹ ਕਿਤੇ ਨਹੀਂ ਕਰਦੇ ਜਾ ਕੇ।
ਜੀ ਜੀ
ਮੈਂ ਨਹੀਂ ਵੇਖਿਆ ਕਿਸੇ ਸ਼੍ਰੋਮਣੀ ਕਮੇਟੀ ਮੈਂਬਰ ਨੇ ਕਿਤੇ ਜਾ ਕੇ ਅੰਮ੍ਰਿਤ ਸੰਚਾਰ ਕਰਾਇਆ ਹੋਵੇ, ਕਿਸੇ ਇਲਾਕੇ ਜਾ ਕੇ ਕੋਈ ਪ੍ਰਚਾਰ ਕਰਾਇਆ ਹੋਵੇ। ਇਹ ਗੱਲਾਂ ਸਾਰੀਆਂ ਇਹਨਾਂ ਕਹਿੰਦਾ ਕਿਹੜੀ ਡਿਊਟੀ ਲਈ ਸ਼੍ਰੋਮਣੀ ਕਮੇਟੀ ਮੈਂਬਰ ਚੁਣੇ ਸੀ। ਸਾਡੇ ਗੋਲਕ ਦੇ ਵਿੱਚੋਂ ਲੱਖਾਂ ਕਰੋੜਾਂ ਰੁਪਏ ਖਰਚੇ ਹੋਏ ਇਲੈਕਸ਼ਨ ਕਰਨ ਵਾਸਤੇ, ਉਹਦੇ ਤੇ ਕੋਈ ਮੈਂਬਰ ਵੀ ਪੂਰਾ ਨਹੀਂ ਉਤਰਿਆ ਸ਼੍ਰੋਮਣੀ ਕਮੇਟੀ ਅੱਜ ਤੱਕ।
ਜੀ ਜੀ ਜੀ।
ਹਾਂਜੀ, 328 ਸਰੂਪ ਇਹਨਾਂ ਰਿਕਾਰਡ ਦੇ ਵਿੱਚੋਂ ਖੁਰਦ-ਬੁਰਦ ਕਰਤੇ।
ਜੀ ਜੀ।
ਜੇ ਅਸੀਂ ਇਨਸਾਫ ਮੰਗਣ ਧਰਨਾ ਲਾਇਆ, ਸਾਡੇ ਉੱਥੇ ਡਾਂਗਾ ਮਾਰੀਆਂ, ਸਾਡੀਆਂ ਲੱਤਾਂ ਬਾਹਾਂ ਭੰਨੀਆਂ ਗਈਆਂ।
ਜੀ ਜੀ।
ਸ਼੍ਰੋਮਣੀ ਕਮੇਟੀ ਇਹ ਕੰਮ ਕਰਦੀ ਹੈ ਜੀ, ਇਹ ਕੰਮ ਸ਼੍ਰੋਮਣੀ ਕਮੇਟੀ ਰਹਿ ਗਿਆ ਵੋਟਾਂ ਮੰਗਣੀਆਂ ਪ੍ਰਕਾਸ਼ ਸਿੰਘ ਬਾਦਲ ਦੀ ਜਾਂ ਰੈਲੀਆਂ ਤੇ ਜਾ ਕੇ ਉਹਨੇ ਚਾਕਰੀ ਕਰਨੀ।
ਸ਼੍ਰੋਮਣੀ ਕਮੇਟੀ ਇੱਥੇ ਖੜ ਗਈ ਬਸ ਜੀ ਹੁਣ।
ਤੇ SGPC ਫਿਰ ਪਰਿਵਾਰਵਾਦੀ ਰਹਿ ਚੁੱਕੀ ਹੈ, ਸਿੱਖਾਂ ਦੀ ਕਮੇਟੀ ਤਾਂ ਫਿਰ ਨਹੀਂ ਹੈਗੀ।
ਨਹੀਂ, ਉਹ ਕਿੰਨਾ ਚਿਰ ਹੈਗੀ ਸਾਡੇ ਸਿੱਖਾਂ ਦੀ ਕਮੇਟੀ, ਸਾਡੇ ਬਜ਼ੁਰਗਾਂ ਨੇ ਖੂਨ ਡੋਲਿਆ ਸੀ, ਵੱਡਿਆਂ ਨੇ ਬਣਾਈ ਸੀਗੀ, ਪਰ ਕਿੰਨਾ ਚਿਰ ਉਹ ਯਾਦ ਨਹੀਂ ਹੁੰਦੀ, ਇਹਦੇ ਚੁੰਗਲ ਚੋਂ ਨਿਕਲਦੀ ਨਹੀਂ। ਪ੍ਰਕਾਸ਼ ਸਿੰਘ ਬਾਦਲ ਤੋਂ ਜਾਣ ਕਿਵੇਂ ਪੰਜਾਬ ਨੇ ਉਹਨਾਂ ਨੂੰ ਆਪਣੇ ਪੰਜਾਬ ਦੇ ਵਿੱਚੋਂ ਬਾਹਰ ਕੱਢਤਾ ਹੈ।
ਜੀ।
ਵਿਧਾਨ ਸਭਾ 'ਚ ਇਹਨਾਂ ਨੂੰ ਸਾਫ਼ ਕਰਤਾ, ਬਾਟੇ ਮਾਂਜਤੀ ਆ। ਗੁਰੂ ਕਿਰਪਾ ਕਰੇਗਾ, ਇਲੈਕਸ਼ਨ ਆ ਗਿਆ, ਇਸੇ ਤਰ੍ਹਾਂ ਹੀ ਸ਼੍ਰੋਮਣੀ ਕਮੇਟੀ ਉਹਨਾਂ ਭਾਂਡਾ ਸਾਫ਼ ਹੋ ਜਾਊਗਾ ਤੇ ਕੌਮ ਆਪੇ ਚੜ੍ਹਦੀ ਕਲਾ ਸ਼੍ਰੋਮਣੀ ਕਮੇਟੀ ਜਾਵੇਗੀ ਜੀ।
ਪ੍ਰਧਾਨ ਸਾਹਿਬ, ਮੈਂ ਦੁਬਾਰਾ ਤੋਂ ਸਵਾਲ ਕਰਨ ਲੱਗਿਆ, ਪਾਣੀਪਤ ਦਾ ਜਿਹੜਾ ਗੁਰਦੁਆਰਾ ਸਾਹਿਬ ਜਿੱਥੇ ਕਿ ਗੁਰੂ ਸਾਹਿਬ ਜੀ ਦੀ ਘੋਰ ਬੇਅਦਬੀ ਕੀਤੀ ਜਾਂਦੀ, ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਨੇ ਬਾਬਾ ਬਲਜੀਤ ਸਿੰਘ ਦਾਦੂਵਾਲ, ਜਿਨ੍ਹਾਂ ਦਾ ਫਰਜ਼ ਬਣਦਾ ਸੀ ਜਦੋਂ ਉੱਥੇ ਘੋਰ ਬੇਅਦਬੀ ਕੀਤੀ ਗਈ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਸਾਧ ਇੱਕ ਬਰਾਬਰ ਗੱਦੀ ਲਗਾ ਕੇ ਬੈਠਦਾ ਹੈ, ਤੇ ਉਹਨਾਂ ਨੇ ਇਹ ਆਵਾਜ਼ ਨੂੰ ਕਿਉਂ ਨਹੀਂ ਚੁੱਕਿਆ?
ਹਾਂਜੀ ਹਾਂਜੀ ਹਾਂਜੀ, ਹੂੰ ਹੂੰ ਵੇਖੋ ਨਾ, ਤੁਸੀਂ ਉਹਨਾਂ ਨੂੰ ਸਵਾਲ ਕਰੋ ਨਾ, ਤੁਹਾਡੇ ਵੀ ਪੱਤਰਕਾਰ ਜੇ ਤੁਸੀਂ ਚੌਥਾ ਥੰਮ ਜੇ ਮੀਡੀਆ, ਤੁਸੀਂ ਬਲਜੀਤ ਸਿੰਘ ਨਾਲ ਗੱਲ ਕਰਕੇ ਗੱਲ ਕਰੋ ਵੀ ਤੁਸੀਂ ਕਿਉਂ ਨਹੀਂ ਗੱਲ ਕਰੀ।
ਜੀ
ਮੈਂ ਤਾਂ ਉਹਨੂੰ ਮੈਂ ਤੁਹਾਨੂੰ ਅੱਗੇ ਵੀ ਕਹਿ ਤਾ, ਉਹਨੂੰ ਗੱਲ ਕਰਨੀ ਚਾਹੀਦੀ ਸੀ, ਫਿਰ ਉਹਨੇ ਨਹੀਂ ਕੀਤੀ।
ਜੀ
ਉਹਨੂੰ ਕੀ ਇਹ ਗੱਲ ਤੁਸੀਂ ਪੁੱਛੋ ਸਵਾਲ ਵੀ ਕਿਉਂ ਨਹੀਂ ਕੀਤੀ ਗੱਲ, ਉਹਨੂੰ ਕਰਨੀ ਚਾਹੀਦੀ। ਧਰਮ ਪ੍ਰਚਾਰ ਤੋਂ ਉਹਨੂੰ ਚੇਅਰਮੈਨ ਥਾਪਿਆ ਆ ਹਰਿਆਣਾ ਕਮੇਟੀ ਨੇ, ਤੇ ਇੱਥੇ ਦਰਬਾਰ ਸਾਹਿਬ ਆਣ ਕੇ ਅਰਦਾਸ ਵੀ ਕਰਕੇ ਗਏ ਨੇ, ਸਿੰਘ ਸਾਹਿਬ ਨੂੰ ਮਿਲ ਕੇ ਗਏ ਨੇ, ਸਾਰਾ ਕੁਝ ਕੀਤਾ ਏ। ਤੇ ਕਿਹੜੀਆਂ ਇਹੋ ਜਿਹੀਆਂ ਹਰਿਆਣੇ ਵਿੱਚ ਬੇਅਦਬੀਆਂ ਹੋ ਰਹੀਆਂ, ਐਡੀਆਂ ਵੱਡੀਆਂ ਘਟਨਾ ਹੋ ਰਹੀਆਂ, ਤੇ ਉਹ ਨਾ ਜਾਣ ਤੇ ਇਦੂੰ ਮਾੜੀ ਮੈਂ ਗੱਲ ਕੋਈ ਸਮਝਦਾ ਨਹੀਂ ਹੋਰ ਕਹਿੰਦੇ।
ਜੀ। ਸੋ ਦਰਸ਼ਕੋ, ਸਾਡੇ ਨਾਲ ਗੁਰੂ ਗ੍ਰੰਥ ਸਤਿਕਾਰ ਕਮੇਟੀ ਦੇ ਜ਼ਿਲ੍ਹਾ ਪ੍ਰਧਾਨ ਸੀਗੇ ਸਰਦਾਰ ਲਖਬੀਰ ਸਿੰਘ ਮਹਾਲਮ ਜੀ, ਜਿਹੜੇ ਕਿ ਹਮੇਸ਼ਾ ਤਤਪਰ ਰਹਿੰਦੇ ਨੇ, ਜਿੱਥੇ ਵੀ ਕੋਈ ਗੁਰੂ ਸਾਹਿਬ ਜੀ ਦੇ ਬਰਾਬਰ ਪਖੰਡਵਾਦ ਹੁੰਦਾ ਹੈ ਜਾਂ ਮਨਮਤ ਕੀਤੀ ਜਾਂਦੀ ਹੈ, ਉੱਥੇ ਆਪਣਾ ਸੰਘਰਸ਼ ਵਿੱਢਦੇ ਨੇ ਤੇ ਸੰਗਤਾਂ ਨੂੰ ਨਾਲ ਲੈ ਕੇ ਉੱਥੇ ਰੋਸ ਪ੍ਰਦਰਸ਼ਨ ਕੀਤਾ ਜਾਂਦਾ ਹੈ ਤੇ ਉਹਦਾ ਵਿਰੋਧ ਕਰਦੇ ਨੇ ਬੜਾ ਜ਼ਬਰਦਸਤ। ਸੋ ਕੱਲ੍ਹ ਨੂੰ ਜਿਹੜਾ ਗੁਰੂ ਸਾਹਿਬ ਦੇ ਵਿੱਚ ਇਹਨਾਂ ਵੱਲੋਂ ਇੱਕ ਵੱਡਾ ਰੋਸ ਰੱਖਿਆ ਗਿਆ, ਜਿੱਥੇ ਕਿ ਗੁਰਦੁਆਰਾ ਬੇਰ ਸਾਹਿਬ ਦੇ ਵਿੱਚ ਬੜਾ ਜ਼ਿਆਦਾ ਪਖੰਡਵਾਦ ਕੀਤਾ ਜਾਂਦਾ ਹੈ, ਉੱਥੇ ਮਹੰਤਾਂ ਦੀਆਂ ਫੋਟੋਆਂ ਲਗਾਈਆਂ ਗਈਆਂ ਨੇ, ਹੋਰ ਵੀ ਕਹਿੰਦੇ ਉੱਥੇ ਚਿਰਾਗ ਜਗਦੇ ਆ ਗੁਰੂ ਸਾਹਿਬ ਜੀ ਦੇ ਬਰਾਬਰ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ ਤੇ ਆਪਣੇ ਵਿਚਾਰ ਤੇ ਕਮੈਂਟ ਵੀ ਜ਼ਰੂਰ ਦਿਓ। ਸੋ ਸਾਡੇ ਨਾਲ ਸੀ ਪ੍ਰਧਾਨ ਲਖਬੀਰ ਸਿੰਘ ਮਹਾਲਮ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਆਪ ਜੀ, ਇਹ ਸਵਾਲ ਕਰਨ ਦੇ ਬਹੁਤ ਧੰਨਵਾਦ ਭਾਈ ਨਿਸ਼ਾਨ ਪੰਜਾਬ ਚੈਨਲ ਦਾ ਬਹੁਤ ਧੰਨਵਾਦ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।